ਵਾਹਿਗੁਰੂ ਜੀ। ਸ਼੍ਰੀ ਮੁਖ ਵਾਕ। ਰਾਮ ਨਾਮ ਉਰ ਮੈਂ ਗਇਓ, ਜਾ ਕੈ ਸਮ ਨਹੀਂ ਕੋਏ। ਜੈ ਸਿਮਰਤ ਸੰਕਟ ਮਿਟੈ, ਦਰਸ ਤੁਹਾਰੋ ਹੋਏ। ਸੰਗ ਸਖਾ ਸਭ ਤਜ ਗਏ, ਕੋ ਨ ਨਿਭਿਓ ਸਾਥ।
ਵਾਹ
ਕਹੋ ਨਾਨਕ ਐ ਬਿਪਤ ਮੈਂ, ਟੇਕ ਏਕ ਰਘੁਨਾਥ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼੍ਰੀ ਮੁਖ ਵਾਕ। ਰਾਮ ਨਾਮ ਉਰ ਮੈਂ ਗਇਓ, ਜਾ ਕੈ ਸਮ ਨਹੀਂ ਕੋਏ।
ਹਾਜ਼ਰ ਹਜੂਰ ਜੁਗੋ ਜੁਗ ਅਟਲ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਸਜੇ ਪਾਵਨ ਦਰਬਾਰ ਨਿੱਘੀ ਗੋਦ ਅੰਦਰ ਨਿਤਨੇਮ ਅਨੁਸਾਰ ਗੁਰੂ ਚਰਨਾਂ 'ਚ ਜੁੜ ਮਿਲ ਬੈਠ ਕੇ ਆਪ ਸੰਗਤਾਂ ਨੇ ਰਹਿਰਾਸ ਮੁਖਵਾਕ ਬੱਚਿਆਂ ਕੋਲੋਂ ਕੀਰਤਨ ਦਾ ਸਰਵਣ ਕਰਕੇ ਆਨੰਦ ਮਾਣਿਆ। ਸੋ ਹੁਣ ਆਪਾਂ ਕੁਝ ਕੁ ਸਮਾਂ ਕਥਾ ਦਾ ਆਨੰਦ ਮਾਣੀਏ, ਜੋ ਗੁਰੂ ਇਤਿਹਾਸ ਆਪ ਸੰਗਤਾਂ ਰੋਜ਼ਾਨਾ ਸਰਵਣ ਕਰ ਰਹੇ ਹੋ। ਕੱਲ੍ਹ ਆਪ ਸਰਵਣ ਕੀਤਾ ਸੀ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀਆਂ ਨੇ ਆਪਣੀ ਰਹਿਮਤ ਕਰਦੇ ਹੋਏ ਜਦੋਂ ਸੁਨੇਹਾ ਗਿਆ ਕਿ ਮਾਤਾਵਾਂ ਯਾਦ ਕਰਦੀਆਂ ਹਨ, ਗੁਰਸਿੱਖ ਯਾਦ ਕਰਦੇ ਨੇ, ਤਾਂ ਵੈਰਾਗਮਈ ਸ਼ਲੋਕ ਉਚਾਰਨ ਕੀਤੇ, ਜਿਨ੍ਹਾਂ ਨੂੰ ਅਸੀਂ ਭੋਗ ਦੇ ਸ਼ਲੋਕ ਵੀ ਕਹਿੰਦੇ ਹਾਂ, ਨੌਵੇਂ ਪਾਤਸ਼ਾਹ ਜੀਆਂ ਦੇ ਉਚਾਰਨ ਕੀਤੇ ਹੋਏ। ਉਹਨਾਂ ਸ਼ਲੋਕਾਂ ਦੇ ਵਿੱਚ ਗੁਰਸਿੱਖਾਂ ਪ੍ਰਤੀ, ਧੰਨ ਮਾਤਾ ਨਾਨਕੀ ਮਾਤਾ ਗੁਜਰੀ ਜੀਆਂ ਪ੍ਰਤੀ ਤਿੰਨ ਸ਼ਲੋਕ, ਇੱਕ ਸ਼ਲੋਕ ਗੁਰੂ ਕਲਗੀਧਰ ਮਹਾਰਾਜ ਜੀਆਂ ਪ੍ਰਤੀ ਉਚਾਰਿਆ। ਤਿੰਨ ਸ਼ਲੋਕ ਮਹਾਰਾਜ ਫਿਰ ਸੰਪੂਰਨਤਾਈ ਦੇ ਉਚਾਰਨ ਕਰਦੇ ਨੇ। ਸੋ ਆਓ, ਜਿਹੜੇ ਤਿੰਨ ਸ਼ਲੋਕ ਸੰਪੂਰਨਤਾਈ ਦੇ ਨੇ, ਕਵੀ ਜੀਆਂ ਨੇ ਉਹਨਾਂ ਵਿੱਚੋਂ ਜਿਹੜਾ ਸਤਵੰਜਵਾਂ ਸ਼ਲੋਕ ਹੈ ਉਹ ਪਹਿਲਾਂ ਉਚਾਰਨ ਕੀਤਾ ਹੈ। ਸੋ ਆਪਾਂ ਮਨ ਬਿਰਤੀਆਂ ਇਕਾਗਰ ਕਰੀਏ, ਗੁਰੂ ਚਰਨਾਂ 'ਚ ਸੁਰਤੀ ਜੋੜੀਏ, ਗੁਰੂ ਇਤਿਹਾਸ ਸਰਵਣ ਕਰਨ ਦੇ ਲਈ ਮਨ ਦੀ ਇਕਾਗਰਤਾ ਕਰੀਏ, ਉਚਾਰਨ ਕਰੀਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ।
ਸ੍ਰੀ ਸਾਹਿਬ ਜੀ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ।
ਸ੍ਰੀ ਵਾਹਿਗੁਰੂ ਸਾਹਿਬ ਜੀਓ।
ਵਾਹਿਗੁਰੂ ਜੀ। ਸ਼੍ਰੀ ਮੁਖ ਵਾਕ ਰਾਮ ਨਾਮ ਉਰ ਮੈਂ ਗਇਓ, ਜਾ ਕੈ ਸਮ ਨਹੀਂ ਕੋਏ। ਜੇ ਸਿਮਰਤ ਸੰਕਟ ਮਿਟੈ, ਦਰਸ ਤੁਹਾਰੋ ਹੋਏ।
ਸਤਿਗੁਰੂ ਮਹਾਰਾਜ ਜੀ ਦਾ ਇਹ ਸਤਵੰਜਵਾਂ ਸ਼ਲੋਕ ਹੈ। ਜਿਨ੍ਹਾਂ ਨੇ ਵੀ ਵਾਹਿਗੁਰੂ ਦੇ ਰਾਮ ਦੇ ਨਾਮ ਨੂੰ ਹਿਰਦੇ ਵਿੱਚ ਧਾਰਨ ਕੀਤਾ ਹੈ, ਕਿਉਂਕਿ ਵਾਹਿਗੁਰੂ ਦੇ ਨਾਮ ਦੇ ਸਮਾਨ ਦੁਨੀਆ ਦੇ ਵਿੱਚ ਕੋਈ ਵੀ ਸ਼ਕਤੀ ਨਹੀਂ ਹੈ। ਨਾਮ ਸਿਮਰਨ ਕਰਕੇ ਹੀ ਸਾਰੇ ਸੰਕਟ, ਦੁੱਖ, ਕਲ ਕਲੇਸ਼ ਨਾਸ਼ ਹੁੰਦੇ ਹਨ।
ਸੰਗ ਸਖਾ ਸਭ ਤਜ ਗਏ, ਕੋ ਨ ਨਿਭਿਓ ਸਾਥ।
ਹਾਂਜੀ,
ਜੇ ਸਿਮਰਤ ਸੰਕਟ ਮਿਟੈ, ਦਰਸ ਤੁਹਾਰੋ ਹੋਏ।
ਨਹੀਂ ਸਭ ਵਾਹਿਗੁਰੂ ਦਾ ਸਿਮਰਨ ਕਰਕੇ ਸਾਰੇ ਹੀ ਸੰਕਟ ਦੂਰ ਹੋ ਜਾਂਦੇ ਨੇ, ਵਾਹਿਗੁਰੂ ਪਰਮੇਸ਼ਰ ਦੇ ਦੀਦਾਰ ਹੁੰਦੇ ਨੇ, ਦਰਸ਼ਨ ਹੁੰਦੇ ਨੇ। ਹੁਣ ਫੇਰ ਪਚਵੰਜਵਾਂ ਸ਼ਲੋਕ ਉਚਾਰਨ ਕੀਤਾ ਹੈ।
ਸੰਗ ਸਖਾ ਸਭ ਤਜ ਗਏ, ਕੋ ਨ ਨਿਭਿਓ ਸਾਥ।
ਮਹਾਰਾਜ ਜੀ ਬਖਸ਼ਿਸ਼ ਕਰਦੇ ਨੇ ਵੀ ਸੰਸਾਰ ਦੇ ਵਿੱਚ ਕੋਈ ਵੀ ਸੰਸਾਰ ਦਾ ਸੰਗੀ ਹੈ, ਹਰ ਸਮੇਂ ਸੰਗੀਆਂ ਨੇ ਸੰਗ ਛੱਡ ਜਾਣਾ ਹੈ। ਕੋਈ ਵੀ ਕਿਸੇ ਦਾ ਸਾਥ ਨਹੀਂ ਨਿਭਾਉਂਦਾ ਹੈ, ਕਿਉਂਕਿ ਵਿਪਤ ਪਰੀ ਸਭ ਹੀ ਸੰਗ ਛਾੜਤ ਕੋ ਨਾ ਆਵਤ ਨੇਰੈ। ਇਉਂ ਮਹਾਰਾਜ ਇਹ ਪਚਵੰਜਵਾਂ ਸ਼ਲੋਕ ਹੈ।
ਕਹੋ ਨਾਨਕ ਏ ਬਿਪਤ ਮੈਂ, ਟੇਕ ਏਕ ਰਘੁਨਾਥ।
ਸਤਿਗੁਰੂ ਪਾਤਸ਼ਾਹ ਜੀ ਇਹ ਬਖਸ਼ਿਸ਼ ਕਰ ਰਹੇ ਨੇ ਵੀ ਇਸ ਸਮੇਂ ਦੇ ਵਿੱਚ ਜਦੋਂ ਕੋਈ ਵੀ ਸੰਗੀ ਨਹੀਂ ਹੈ, ਸਾਥੀ ਨਹੀਂ ਹੈ, ਵਾਹਿਗੁਰੂ ਦੇ ਨਾਮ ਨੂੰ ਅਸੀਂ ਸਿਮਰਿਆ ਹੈ। ਵਾਹਿਗੁਰੂ ਦਾ ਸਿਮਰਨ ਕਰਕੇ ਪਰਮਾਤਮਾ ਦੇ ਦੀਦਾਰ ਹੁੰਦੇ ਨੇ। ਇੱਕੋ ਇੱਕ ਰਘੁਨਾਥ, ਭਾਵ ਕਿ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਜੋ ਨਾਥ ਮਾਲਕ ਹੈ ਸ੍ਰਿਸ਼ਟੀ ਦਾ, ਉਹਦਾ ਹੀ ਆਸਰਾ ਹੈ।
ਨਾਮ ਰਹਿਓ ਸਾਧੂ ਰਹਿਓ, ਰਹਿਓ ਗੁਰ ਗੋਬਿੰਦ।
ਸਤਿਗੁਰੂ ਪਾਤਸ਼ਾਹ ਨੇ ਬਖਸ਼ਿਸ਼ ਕੀਤੀ ਹੈ। ਛਪੰਜਵਾਂ ਸ਼ਲੋਕ ਹੈ। ਸੰਸਾਰ ਦੇ ਵਿੱਚ ਨਾਮ ਰਿਹਾ, ਸਾਧੂ ਰਹਿੰਦੇ ਨੇ ਸਿਮਰਨ ਕਰਨ ਵਾਲੇ, ਗੁਰੂ ਪਰਮੇਸ਼ਰ ਰਹਿੰਦਾ ਹੈ। ਗੋਬਿੰਦ ਰੂਪ ਤੇ ਗੁਰੂ ਇੱਕੋ ਹੀ ਰੂਪ ਹਨ। ਗੋਬਿੰਦ ਹੈ ਤਾਂ ਗੁਰੂ ਹੈ, ਗੁਰੂ ਹੈ ਤਾਂ ਗੋਬਿੰਦ ਹੈ। ਭਾਵ ਰਹਿਓ ਗੁਰ ਗੋਬਿੰਦ।
ਗੋ
ਜਿਨ੍ਹਾਂ ਨੇ ਗੋਬਿੰਦ ਦਾ ਸਿਮਰਨ ਕੀਤਾ ਹੈ, ਗੋਬਿੰਦ ਨੂੰ ਪ੍ਰਗਟ ਕੀਤਾ ਹੈ ਗੁਰੂ ਰੂਪ ਹੋ ਕੇ, ਉਹ ਸੰਸਾਰ ਦੇ ਵਿੱਚ ਰਹਿੰਦੇ ਹਨ।
ਕਹੋ ਨਾਨਕ ਏ ਬਿਪਤ ਮੈਂ, ਕਹੋ ਨਾਨਕ ਏ ਜਗਤ ਮੈਂ, ਕਿਨ ਜਪਿਓ ਗੁਰ ਮੰਤ।
ਮਹਾਰਾਜ ਕਹਿੰਦੇ ਜਿਨ੍ਹਾਂ ਨੇ ਵਾਹਿਗੁਰੂ ਦਾ ਨਾਮ ਜਪਿਆ ਹੈ ਜਾਂ ਫਿਰ ਸੰਸਾਰ ਦੇ ਵਿੱਚ ਉਹ ਰਹਿੰਦੇ ਨੇ। ਇਹ ਜਿਹੜੇ ਤਿੰਨ ਸ਼ਲੋਕ ਮਹਾਰਾਜ ਨੇ ਆਖਰੀ ਉਚਾਰਨ ਕੀਤੇ ਨੇ, ਇਹ ਸਮੁੱਚਾ ਸੰਸਾਰ ਨੂੰ ਉਪਦੇਸ਼ ਦਿੱਤਾ ਹੈ ਕਿ ਸੰਸਾਰ ਦੇ ਵਿੱਚ ਕੋਈ ਵੀ ਕਿਸੇ ਦਾ ਸੰਗੀ ਨਹੀਂ ਹੈ। ਨਾਮ ਦੀ ਸਭ ਤੋਂ ਵੱਡੀ ਸ਼ਕਤੀ ਹੈ। ਨਾਮ ਨਾਲ ਜੁੜ ਕੇ ਅਸੀਂ ਪਰਮਾਤਮਾ ਨੂੰ ਪਾ ਸਕਦੇ ਹਾਂ। ਜਿਹੜੇ ਨਾਮ ਜਪਦੇ ਨੇ ਉਹ ਰਹਿੰਦੇ ਨੇ, ਸਾਧੂ ਰਹਿੰਦੇ ਨੇ, ਜਾਂ ਸੰਸਾਰ ਤੇ ਸਦੀਵ ਕਾਲ ਨਾਮ ਹੀ ਰਹਿੰਦਾ ਹੈ। ਇਉਂ ਮਹਾਰਾਜ ਨੇ ਇਹ ਤਿੰਨ ਸ਼ਲੋਕ ਪਚਵੰਜਵਾਂ, ਛਪੰਜਵਾਂ ਤੇ ਸਤਵੰਜਵਾਂ ਉਚਾਰਨ ਕੀਤੇ। ਜਿਹੜਾ ਚੁਰੰਜਵਾਂ ਸ਼ਲੋਕ ਸੀ ਉਹ ਨਹੀਂ ਮਹਾਰਾਜ ਨੇ ਉਚਾਰਿਆ। ਤਰਵੰਜਵਾਂ ਸ਼ਲੋਕ ਜੋ ਕੱਲ੍ਹ ਸੁਣਿਆ, ਕਿਉਂਕਿ ਮਹਾਰਾਜ ਨੇ ਬਲ ਛੁੱਟ ਕੇ ਉਹ ਬੰਧਨ ਪਰੇ, ਕਛੂ ਨਾ ਹੋਤ ਉਪਾਏ, ਕਹੋ ਨਾਨਕ ਅਬ ਓਟ ਹਰ ਗਜ ਜਿਉ ਹੋਹੁ ਸੁਹਾਏ। ਇਹ ਗੋਬਿੰਦ ਰਾਏ ਮਹਾਰਾਜ ਜੀਆਂ ਪ੍ਰਤੀ ਜਵਾਬ ਲੈਣ ਵਾਸਤੇ ਉਚਾਰਨ ਕੀਤਾ ਸੀ।
ਚੌਪਈ। ਇਮ ਸ਼ਲੋਕ ਸਤਿਗੁਰ ਸਭ ਲਿਖੇ।
ਇਉਂ ਸਤਿਗੁਰੂ ਮਹਾਰਾਜ ਨੇ ਸਾਰੇ ਸ਼ਲੋਕ ਉਚਾਰਨ ਕੀਤੇ ਸਤਵੰਜਾ,
ਅਧਿਕ ਵਿਰਾਗ ਕਿਓ ਜਨ ਬਿਖੇ।
ਜਿਨ੍ਹਾਂ ਵਿੱਚ ਬਹੁਤ ਜ਼ਿਆਦਾ ਵੈਰਾਗ ਉਚਾਰਨ ਕੀਤਾ ਹੋਇਆ ਹੈ।
ਅਨੇਕ ਰੀਤ ਕੋ ਆਸ਼ੈ ਔਰ।
ਅਨੇਕਾਂ ਰੀਤ ਭਾਵ ਕਿ ਜਿਹੜਾ ਆਸ਼ਾ ਹੈ, ਸਿਧਾਂਤ ਹੈ, ਬਹੁਤ ਜ਼ਿਆਦਾ ਸਿਧਾਂਤ ਇਹਨਾਂ ਸ਼ਲੋਕਾਂ ਵਿੱਚ ਮਹਾਰਾਜ ਨੇ ਰੱਖੇ ਹਨ।
ਕਰ ਸੂਚਕ ਸੋਢੀ ਸਿਰ ਮੋਰ।
ਨਾਲੇ ਸੋਢੀ ਸ਼੍ਰੋਮਣੀ ਸਤਿਗੁਰੂ ਗੋਬਿੰਦ ਰਾਏ ਮਹਾਰਾਜ ਜੀਆਂ ਨੂੰ ਵੀ ਇੱਕ ਸ਼ਲੋਕ ਸੂਚਨਾ ਦੇ ਤੌਰ ਤੇ ਉਚਾਰਨ ਕੀਤਾ।
ਪੁੰਨ ਇਕੱਠੋ ਕਰ ਕੈ ਨਿਜ ਹਾਥ।
ਆਪਣੇ ਕਰ ਕਮਲਾਂ ਦੇ ਨਾਲ ਸਾਰੇ ਸ਼ਲੋਕ ਫਿਰ ਜਿਹੜੇ ਪੱਤਰੇ ਲਿਖੇ ਸੀ ਇਕੱਠੇ ਕਰਕੇ
ਦੇਤ ਭਏ ਬੋਲੇ ਸਿਖ ਸਾਥ।
ਸਤਿਗੁਰੂ ਗੋਬਿੰਦ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਇਹ ਸਿੱਖ ਨੂੰ ਫੜਾ ਕਰਕੇ ਬਚਨ ਕਰਦੇ ਨੇ।
ਤੂਰਨ ਚਲੇ ਜਾਓ ਮਗ ਮਾਹੂ।
ਮਹਾਰਾਜ ਕਹਿਣ ਲੱਗੇ ਬੜੀ ਤੂਰਨ ਬੜੀ ਜਲਦੀ ਜਾਣਾ ਹੈ।
ਪਹੁੰਚੋ ਸ਼੍ਰੀ ਗੋਬਿੰਦ ਕੇ ਪਾਹੂ।
ਗੋਬਿੰਦ ਜੀਆਂ ਦੇ ਕੋਲ ਪਹੁੰਚ ਜੋ ਅਨੰਦਪੁਰ ਸਾਹਿਬ ਵਿਖੇ।
ਪੁਨ ਉੱਤਰ ਕਹਿ ਕੈ ਲਿਖਵਾਇਓ।
ਨਾਲੇ ਪੁੰਨ ਉਹਨਾਂ ਦੇ ਕੋਲੋਂ ਉੱਤਰ ਜਵਾਬ ਲਿਖਵਾ ਕੇ ਲੈ ਕੇ ਆਉਣਾ ਹੈ।
ਨਿਕਟ ਹਮਾਰੇ ਸਿੱਖ ਇਕ ਆਇਓ।
ਇੱਕ ਸਿੱਖ ਜ਼ਰੂਰ ਲੈ ਕਰਕੇ ਵਾਪਸ ਮੁੜੇ।
ਤਨ ਤਜਬੇ ਕੇ ਦਿਨ ਅਬ ਥੋਰੇ।
ਮਹਾਰਾਜ ਆਖਿਆ ਕਿ ਸਾਡੇ ਸੱਚਖੰਡ ਜਾਣ ਦੇ ਦਿਨ ਬਹੁਤ ਥੋੜ੍ਹੇ ਰਹਿ ਗਏ ਹਨ।
ਬਿਨ ਬਿਲੰਬ ਆਵੋ ਇਤ ਓਰੇ।
ਵੀ ਦੇਰੀ ਨਹੀਂ ਕਰਨੀ ਹੈ ਜਾਂਦਿਆਂ ਸਮੇਂ, ਤੇ ਉੱਥੇ ਵੀ ਜ਼ਿਆਦਾ ਟਾਈਮ ਨਹੀਂ ਲਾਉਣਾ, ਬਹੁਤ ਜਲਦੀ ਹੀ ਵਾਪਸ ਮੁੜਨਾ ਹੈ। ਇਉਂ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀਆਂ ਨੇ ਸਿੱਖ ਨੂੰ ਹੁਕਮ ਕੀਤਾ।
ਇਮਨੈ ਸਭ ਕੋ ਬਾਤ ਬਤਾਵੋ।
ਇਉਂ ਮਹਾਰਾਜ ਨੇ ਇਹ ਵੀ ਬਚਨ ਕੀਤਾ ਕਿ ਸਾਰਿਆਂ ਦੇ ਨਾਲ ਕੋਈ ਗੱਲ ਨਹੀਂ ਕਰਨੀ ਹੈ, ਸਾਰਿਆਂ ਨਾਲ ਨਹੀਂ ਵਾਰਤਾਲਾਪ ਕਰਨੀ।
ਬਿਨ ਬਿਸ਼ਰਾਮ ਜਾਏ ਪੁਨ ਆਵੋ।
ਹੁਕਮ ਕੀਤਾ ਕਿ ਰਾਹ ਦੇ ਵਿੱਚ ਵਿਸਰਾਮ ਨਹੀਂ ਕਰਨਾ ਹੈ, ਬਿਨਾਂ ਵਿਸਰਾਮ ਤੁਰੇ ਜਾਣਾ ਹੈ।
ਸ਼ਰਮਦ ਪੰਥ ਮੈਂ ਤੂੰ ਨੈ ਹੋਏ।
ਬਚਨ ਕਰ ਦਿੰਦੇ ਨੇ ਮਹਾਰਾਜ, ਕਹਿਣ ਲੱਗੇ ਵੀ ਤੈਨੂੰ ਥਕੇਵਾਂ ਨਹੀਂ ਹੋਣਾ ਹੈ, ਗੁਰਸਿੱਖਾ ਚਲਿਆ ਜਾਈਂ,
ਨਿਸ ਦਿਨ ਗਮਨੋ ਬਿਗਨ ਨ ਕੋਏ।
ਕੋਈ ਵਿਘਨ ਨਹੀਂ ਆਉਣਾ, ਦਿਨ ਰਾਤ ਹੀ ਪੈਂਡਾ ਤੈਅ ਕਰਨਾ ਹੈ ਦਿੱਲੀ ਤੋਂ ਅਨੰਦਪੁਰ ਸਾਹਿਬ ਦਾ।
ਹਮ ਦਿਸ ਤੇ ਸਭ ਕੋ ਧ੍ਰਿਤ ਦੋਹੈ।
ਇਸ ਤਰ੍ਹਾਂ ਸਾਡੇ ਵੱਲੋਂ ਸਾਰੀਆਂ ਸੰਗਤਾਂ ਨੂੰ
ਸ਼ੋਕ ਚਿੰਤ ਤਜ ਪ੍ਰਭ ਸਿਮਰੋਐ।
ਕਹਿਣਾ ਹੈ ਕਿ ਕਿਸੇ ਨੇ ਵੀ ਸੋਗ ਨਹੀਂ ਕਰਨਾ ਹੈ, ਚਿੰਤਾ ਨਹੀਂ ਕਰਨੀ ਮਨ ਵਿੱਚ।
ਸੋ ਪ੍ਰਸੰਨ ਮੁਖ ਤੇ ਜਬ ਭਾਖਾ।
ਇਸ ਤਰ੍ਹਾਂ ਪ੍ਰਸੰਨ ਮੁਖ ਦੇ ਨਾਲ ਸਤਿਗੁਰੂ ਮਹਾਰਾਜ ਨੇ ਬਚਨ ਕੀਤੇ ਤੇ ਕਹਿਣਾ ਵੀ ਉੱਥੇ ਕਿ ਪ੍ਰਸੰਨ ਚਿੱਤ ਹਨ।
ਸਮੁਖ ਸਿੱਖ ਸੇ ਧਰ ਪਰ ਰਾਖਾ।
ਇਹ ਗੁਰਸਿੱਖ ਨੇ ਸਤਿਗੁਰੂ ਮਹਾਰਾਜ ਦੇ ਚਰਨਾਂ ਤੇ ਨਮਸਕਾਰ ਕੀਤੀ, ਪਾਤਸ਼ਾਹ ਦੇ ਬਚਨਾਂ ਨੂੰ ਸਿਰ ਮੱਥੇ ਮੰਨਿਆ।
ਧੰਨ ਗੁਰੂ ਤੁਮਰੀ ਵਡਿਆਈ।
ਨਾਲੇ ਉਚਾਰਨ ਕਰਦਾ, ਧੰਨ ਸਤਿਗੁਰੂ, ਧੰਨ ਸਤਿਗੁਰੂ, ਆਪ ਜੀ ਦੀ ਮਹਿਮਾ ਹੈ, ਆਪ ਜੀ ਦੀ ਉਪਮਾ ਹੈ।
ਇਕ ਰਸ ਸੁਖ ਦੁਖ ਬ੍ਰਿਤ ਟਿਕਾਈ।
ਇੱਕ ਰਸ ਸੁੱਖਾਂ ਤੇ ਦੁੱਖਾਂ ਵਿੱਚ ਬਿਰਤੀ ਇੱਕ ਰਸ ਹੈ, ਨਾ ਸੋਗ ਹੈ, ਨਾ ਗਮੀ ਹੈ, ਨਾ ਖੁਸ਼ੀ ਹੈ।
ਮੁਖ ਤੇ ਕਹੋ ਲਿਖੋ ਬਿਦ ਆਨ।
ਇਸ ਤਰ੍ਹਾਂ ਕਿਹਾ ਵੀ ਮੁਖ ਤੋਂ ਉਚਾਰਨ ਕਰਨਾ, ਹੋਰ ਤਰ੍ਹਾਂ ਉਚਾਰਨ ਕਰਨਾ ਜਿਸ ਤਰ੍ਹਾਂ ਦਾ ਹੁਕਮ ਹੋਵੇ।
ਬਰਤੋ ਅਪਰ ਰੀਤ ਭਗਵਾਨ।
ਇਸ ਤਰ੍ਹਾਂ ਆਪਣੀ ਰੀਤ ਦੇ ਵਿੱਚ ਵਰਤਦੇ ਹੋ।
ਕਰ ਬੰਦਨ ਕੋ ਬਾਰੰਬਾਰ।
ਇਸ ਤਰ੍ਹਾਂ ਗੁਰਸਿੱਖ ਸਤਿਗੁਰੂ ਮਹਾਰਾਜ ਦੀ ਮਹਿਮਾ ਕਰਦਾ ਹੋਇਆ, ਵਡਿਆਈ ਕਰਦਾ ਕੈਦ ਖਾਨੇ ਦੇ ਵਿੱਚੋਂ ਬਾਹਰ ਨਿਕਲਿਆ ਹੈ।
ਨਿਕਸਿਓ ਕਾਰਾਗ੍ਰਹਿ ਕੇ ਦੁਆਰ।
ਇਸ ਤਰ੍ਹਾਂ ਜਿਹੜੀ ਕੁਤਵਾਲੀ ਅੱਜ ਆਪਾਂ ਦਰਸ਼ਨ ਕਰਦੇ ਹਾਂ, ਸੀਸਗੰਜ, ਇਸ ਦੇ ਸਾਹਮਣੇ ਹੀ ਕੁਤਵਾਲੀ ਸੀ। ਮਹਾਰਾਜ ਜੀ ਜਿਹਦੇ ਵਿੱਚ ਬੰਦ ਕੀਤੇ ਹੋਏ ਸਨ, ਉਸ ਕਾਰਾਗ੍ਰਹਿ ਤੋਂ ਬਾਹਰ ਆ ਗਿਆ ਸਿੱਖ।
ਚਲਿਓ ਸ਼ੀਘਰ ਗੁਰਪੁਰ ਮਗ ਮਾਹੀ।
ਮਹਾਰਾਜ ਦੇ ਹੁਕਮ ਨਾਲ ਬੜੀ ਜਲਦੀ ਦਿੱਲੀ ਤੋਂ ਗੁਰਪੁਰ ਭਾਵ ਕਿ ਅਨੰਦਪੁਰ ਸਾਹਿਬ ਨੂੰ ਚੱਲ ਪਿਆ।
ਨਿਸ ਦਿਨ ਮੈਂ ਬਿਸਰਾਮੈ ਨਾਹੀ।
ਵਿਸਰਾਮ ਨਹੀਂ ਕਰਦਾ, ਦਿਨ ਰਾਤ ਹੀ ਪੈਂਡਾ ਤੈਅ ਕਰਦਾ ਹੈ।
ਭੋਜਨ ਕਰਨ ਸ਼ੌਚ ਇਸ਼ਨਾਨੈ।
ਇਸ ਤਰ੍ਹਾਂ ਬਸ ਥੋੜਾ ਸਮਾਂ ਜੇ ਕਿਤੇ ਰੁਕਦਾ ਹੈ, ਭੋਜਨ ਛਕਦਾ ਹੈ ਜਾਂ ਇਸ਼ਨਾਨ ਪਾਨ ਕਰਦਾ ਹੈ।
ਫਿਰੈ ਇਤਕ ਨਤ ਪੰਥ ਪਿਆਨੈ।
ਬਾਹਲਾ ਸਮਾਂ ਤੁਰਦਾ ਹੀ ਹੈ, ਭਾਵ ਕਿ ਰਸਤੇ ਨੂੰ ਤੈਅ ਕਰੀ ਜਾਂਦਾ ਹੈ।
ਨਿਸ ਦਿਨ ਗਮਨਿਓ ਨੈਣ ਥਕੇਵਾ।
ਕੋਈ ਥਕੇਵਾਂ ਨਹੀਂ, ਦਿਨ ਰਾਤ ਹੀ ਚਲਿਆ ਆਇਆ।
ਜਾਣੈ ਕਰਿਓ ਬਾਕ ਗੁਰਦੇਵਾ।
ਕਿਉਂਕਿ ਸਤਿਗੁਰੂ ਮਹਾਰਾਜ ਦੇ ਬਚਨ ਹੋਏ ਵੀ ਕੀਤੇ ਹੋਏ ਸਨ, ਗੁਰੂ ਦੇ ਬਚਨਾਂ ਤੇ ਸਿਦਕ ਦੇ ਵਿੱਚ ਸਿੱਖ ਪਹੁੰਚ ਜਾਂਦਾ ਹੈ।
ਇਮ ਸ਼ੀਘਰ ਹੀ ਮਗ ਉਲਗਾਇਓ।
ਇਉਂ ਬੜੀ ਜਲਦੀ ਸਾਰਾ ਰਸਤਾ ਤੈਅ ਕਰ ਦਿੱਤਾ ਦਿੱਲੀ ਤੋਂ ਅਨੰਦਪੁਰ ਸਾਹਿਬ ਦਾ।
ਤਜ ਰੋਪਰ ਕੀਰਤਪੁਰ ਆਇਓ।
ਇਉਂ ਰੋਪੜ ਲੰਘ ਕੇ ਕੀਰਤਪੁਰ ਸਾਹਿਬ ਪਹੁੰਚ ਗਿਆ।
ਟਿਕਿਓ ਨਹੀਂ ਆਗੇ ਚਲ ਪਰਿਓ।
ਉੱਥੇ ਵੀ ਖੜਿਆ ਨਹੀਂ, ਅੱਗੇ ਲੰਘ ਜਾਂਦਾ ਹੈ।
ਦਰਸ਼ਨ ਸ਼੍ਰੀ ਅਨੰਦਪੁਰ ਕਰਿਓ।
ਸ੍ਰੀ ਅਨੰਦਪੁਰ ਸਾਹਿਬ ਪਹੁੰਚ ਕੇ ਦੀਦਾਰ ਕਰਦਾ ਹੈ।
ਦੋਹਰਾ। ਦ્વੈ ਘਟਕਾ ਬਾਸੁਰ ਚੜੇ ਕਰ ਤਨ ਸ਼ੋਚ ਇਸ਼ਨਾਨ।
ਇਸ ਤਰ੍ਹਾਂ ਬੜੀ ਜਲਦੀ ਦੋ ਘੜੀਆਂ ਦਿਨ ਚੜ੍ਹ ਗਿਆ ਸੀ ਜਦੋਂ ਇਹ ਸਿੱਖ ਅਨੰਦਪੁਰ ਸਾਹਿਬ ਪਹੁੰਚਿਆ। ਪਹਿਲਾਂ ਜਾ ਕੇ ਇਸ਼ਨਾਨ ਕੀਤਾ ਹੈ।
ਬੈਠੇ ਉਤੇ ਦੀਵਾਨ ਮੈਂ ਸ੍ਰੀ ਗੁਰੂ ਦਇਆ ਨਿਧਾਨ।
ਕਿਰਪਾ ਦੀ ਖਜ਼ਾਨੇ ਦਇਆ ਦੇ ਸਾਗਰ ਗੋਬਿੰਦ ਰਾਏ ਮਹਾਰਾਜ ਜੀ ਦੀਵਾਨ ਦੇ ਵਿੱਚ ਬੈਠੇ ਸੀ।
ਚੌਪਈ। ਲਏ ਪੱਤਰਕਾ ਸਿਖ ਚਲ ਆਇਓ।
ਇਹ ਪੱਤਰਕਾ ਲੈ ਕੇ ਸਤਿਗੁਰੂ ਮਹਾਰਾਜ ਦੇ ਚਰਨਾਂ 'ਚ ਸਿੱਖ ਪਹੁੰਚਦਾ।
ਪਗ ਪੰਕਜ ਪਰ ਸੀਸ ਨਿਵਾਇਓ।
ਸਤਿਗੁਰੂ ਗੋਬਿੰਦ ਰਾਏ ਮਹਾਰਾਜ ਦੇ ਕਮਲਾਂ ਵਰਗੇ ਚਰਨਾਂ ਤੇ ਸਿਰ ਧਰ ਕੇ ਮੱਥਾ ਟੇਕਿਆ ਗੁਰਸਿੱਖ ਨੇ।
ਹਾਥ ਜੋਰ ਕਰ ਅਰਪਨ ਕੀਨ।
ਹੱਥ ਜੋੜ ਕੇ ਮਹਾਰਾਜ ਜੀਆਂ ਨੂੰ ਫਿਰ ਉਹ ਪੱਤਰਕਾ ਜਿਹੜੀ ਨਾਲ ਲੈ ਕੇ ਆਇਆ ਸੀ, ਭਾਵ ਕਿ ਸ਼ਲੋਕ ਲਿਖੇ ਹੋਏ ਸੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਵਿਰਾਗਮਈ, ਇਹ ਸਤਿਗੁਰੂ ਮਹਾਰਾਜ ਜੀਆਂ ਨੂੰ ਪਕੜਾਏ ਹਨ।
ਪਿਤਾ ਪਠਿਓ ਲਖ ਲੀਨ ਪ੍ਰਵੀਨ।
ਇਹ ਸਤਿਗੁਰੂ ਮਹਾਰਾਜ ਜੀਆਂ ਨੇ ਜਾਣ ਲਿਆ ਕਿ ਪਿਤਾ ਜੀਆਂ ਨੇ ਭੇਜੀ ਹੈ ਬਾਣੀ ਲਿਖ ਕੇ।
ਚਿੱਠਾ ਖੋਲ ਜਾਨ ਸਭ ਆਸ਼ੈ।
ਭਾਵ ਕਿ ਖੋਲ ਕੇ ਸਾਰਾ ਆਸਾ ਜਾਣ ਲਿਆ ਹੈ।
ਉਠ ਗਮਨੇ ਜੋ ਮਾਤਨ ਪਾਸੈ।
ਗੋਬਿੰਦ ਰਾਏ ਮਹਾਰਾਜ ਜੀ ਇਹ ਪਰ ਲਿਖੇ ਹੋਏ ਸ਼ਲੋਕ ਸੰਗਤ ਦੇ ਵਿੱਚੋਂ ਲੈ ਕਰਕੇ ਆਪਣੇ ਕਰਮਾਂ ਕਮਲਾਂ ਦੇ ਵਿੱਚ ਮਹਿਲਾਂ 'ਚ ਚਲੇ ਜਾਂਦੇ ਨੇ, ਜਿੱਥੇ ਧੰਨ ਮਾਤਾ ਨਾਨਕੀ ਮਾਤਾ ਗੁਜਰੀ ਜੀ ਹਨ।
ਸਾਸਨ ਕਾ ਗੁਰੂ ਰੂਪ ਚਿਤਾਰਤ।
ਜਿਹੜੇ ਦੋਏ ਧੰਨ ਮਾਤਾ ਨਾਨਕੀ ਮਾਤਾ ਗੁਜਰੀ ਜੀ ਆਪਣੇ ਹਿਰਦੇ ਅੰਦਰ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੂੰ ਯਾਦ ਕਰਦੇ ਸੀ। ਮਾਤਾ ਨਾਨਕੀ ਜੀ ਆਪਣਾ ਪੁੱਤਰ ਜਾਣ ਕੇ ਹਿਰਦੇ 'ਚ ਉਹ ਸੁੰਦਰ ਸਰੂਪ ਵਸਾਇਆ ਹੋਇਆ ਸੀ। ਪੁੱਤਰ ਮਾਵਾਂ ਦੇ ਹਿਰਦੇ 'ਚ ਵਸਦੇ ਨੇ। ਧੰਨ ਮਾਤਾ ਗੁਜਰੀ ਜੀ ਆਪਣੇ ਸਿਰ ਦੇ ਸੁਆਮੀ ਜਾਣ ਕੇ ਵਸਾ ਰਹੇ ਸਨ ਹਿਰਦੇ ਵਿੱਚ। ਇਉਂ ਜਿੱਥੇ ਆਪਣੇ ਹਿਰਦੇ 'ਚ ਵਸਾਏ ਹੋਏ ਨੇ, ਉੱਥੇ ਗੋਬਿੰਦ ਰਾਏ ਮਹਾਰਾਜ ਇਹ ਸਤਿਗੁਰਾਂ ਦੇ ਲਿਖ ਕੇ ਭੇਜੇ ਹੋਏ ਸ਼ਲੋਕ ਲੈ ਕੇ ਮਹਿਲਾਂ 'ਚ ਚਲੇ ਗਏ।
ਕਹਾਂ ਹੋਏ ਇਮ ਸੰਸੈ ਧਾਰਤ।
ਇਸ ਤਰ੍ਹਾਂ ਮਨ ਦੇ ਵਿੱਚ ਸੰਸਾ ਸੀ ਮਾਤਾਵਾਂ ਦੇ ਕਿ ਕੀ ਹੋਣਾ, ਕੀ ਭਾਣਾ ਵਰਤਣਾ ਹੈ ਦਿੱਲੀ ਦੇ ਵਿੱਚ।
ਕਬ ਕਬ ਜਿਕਰ ਫਿਕਰ ਕੇ ਕਰੈ।
ਕਦੇ ਕਦੇ ਆਪਸ ਵਿੱਚ ਹੀ ਬੈਠੇ ਗੱਲਾਂ ਕਰਦੇ ਨੇ, ਫਿਕਰ ਦੀਆਂ ਗੱਲਾਂ ਹੁੰਦੀਆਂ ਹਨ।
ਦੁਸ਼ਟ ਤੁਰਕ ਪਤੇ ਚਿਤ ਡਰੈ।
ਕਿਉਂਕਿ ਜਿਹੜਾ ਤੁਰਕ ਹੈ ਦੁਸ਼ਟ ਔਰੰਗਜ਼ੇਬ, ਉਹਦੀ ਹੋ ਕਰਨੀ ਤੋਂ ਡਰਦੇ ਤੇ ਸਾਰੇ ਕਿ ਬੜਾ ਜ਼ਾਲਮ ਜ਼ੁਲਮ ਕਰਨ ਵਾਲਾ ਹੈ।
ਗੁਰ ਮਹਿਮਾ ਜਾਣੈ ਭਲ ਭਾਂਤੀ।
ਕਿਉਂਕਿ ਗੁਰੂ ਦੀ ਮਹਿਮਾ ਨੂੰ ਵੀ ਜਾਣਦੇ ਸੀ ਭਲ ਭਾਂਤੀ, ਮਾਤਾ ਨਾਨਕੀ ਜੀ ਵੀ ਜਾਣਦੇ ਸੀ ਕਿ ਮੇਰਾ ਪੁੱਤਰ ਗੁਰੂ ਹੈ। ਧੰਨ ਮਾਤਾ ਗੁਜਰੀ ਜੀ ਵੀ ਸਮਝਦੇ ਸੀ ਕਿ ਮੇਰੇ ਸਿਰ ਦੇ ਸੁਆਮੀ ਸਤਿਗੁਰੂ ਨੇ। ਇਹ ਵੀ ਸਮਝਦੇ ਸਨ ਕਿ ਉਹ ਸ਼ਕਤੀਆਂ ਤਾਕਤ ਦੇ ਮਾਲਕ ਨੇ, ਗੁਰੂ ਨਾਨਕ ਦੀ ਜੋਤ ਹੈ।
ਤੋ ਸਨੇਹ ਮਨ ਦੁਖ ਛਾਤੀ।
ਪਰ ਫੇਰ ਵੀ ਮਨ ਦੇ ਵਿੱਚ ਪ੍ਰੇਮ ਸਨੇਹ ਹੋਣ ਕਰਕੇ, ਗਿਆਨ ਹੋਣ ਕਰਕੇ ਮਨ ਦੇ ਵਿੱਚ ਦੁੱਖ ਮਹਿਸੂਸ ਹੁੰਦਾ ਹੈ।
ਕੇਤਕ ਮਸੰਦ ਸਿੱਖ ਗਨ ਦਾਸ।
ਇਹੋ ਮਹਿਲਾਂ ਦੇ ਵਿੱਚ ਕੁਝ, ਕਿਉਂਕਿ ਸਾਰੀਆਂ ਸੰਗਤਾਂ ਮਹਿਲਾਂ 'ਚ ਨਹੀਂ ਸੀ ਜਾਂਦੀਆਂ ਮਾਤਾਵਾਂ ਕੋਲ, ਕੁਝ ਮਸੰਦ ਜਿਨ੍ਹਾਂ ਦੀ ਡਿਊਟੀ ਹੁੰਦੀ ਜਾਂ ਕੁਝ ਦਾਸ ਸੇਵਾਦਾਰ ਹੁੰਦੇ, ਕੁਝ ਜ਼ਰੂਰੀ ਗੁਰਸਿੱਖ ਹੀ ਮਹਿਲਾਂ 'ਚ ਜਾਇਆ ਕਰਦੇ ਸੀ।
ਪਹੁੰਚੇ ਤਰੇ ਮੌਨ ਤਿਤ ਪਾਸ।
ਹੁਣ ਸਾਰਿਆਂ ਦੇ ਮੌਨ ਧਾਰਨ ਕੀਤਾ, ਕੋਈ ਬੋਲਦਾ ਨਹੀਂ ਹੈ। ਮਾਤਾ ਜੀ ਬੈਠੇ ਨੇ, ਗੋਬਿੰਦ ਰਾਏ ਪਾਤਸ਼ਾਹ ਜੀ ਹਨ, ਸਾਰੇ ਚੁੱਪ ਕਰੇ ਬੈਠੇ ਹਨ।
ਬੈਠੇ ਨਿਕਟ ਮਾਤ ਤੇ ਗਾਈ।
ਇਹੋ ਧੰਨ ਮਾਤਾ ਜੀਆਂ ਕੋਲ ਬੈਠੇ ਨੇ ਗੋਬਿੰਦ ਰਾਏ ਜੀ।
ਬੈਠੇ ਨਿਕਟ ਮਾਤ ਕੇ ਜਾਈ।
ਮਾਤਾ ਜੀਆਂ ਕੋਲ ਮਹਾਰਾਜ ਜੀ ਵੀ ਜਾ ਕਰਕੇ ਪਲੰਘੇ ਤੇ ਬਿਰਾਜਮਾਨ ਹੋ ਗਏ।
ਮੁਖ ਦਾਤੀ ਦਿਸ਼ ਕਰਿਓ ਸੁਨਾਈ।
ਧੰਨ ਗੋਬਿੰਦ ਰਾਏ ਮਹਾਰਾਜ ਜੀਆਂ ਨੇ ਦਾਦੀ ਜੀਆਂ ਵੱਲ ਮੁਖ ਕਰਕੇ ਬੋਲਣਾ ਕੀਤਾ ਹੈ।
ਸਤਿਗੁਰ ਲਿਖਿਓ ਆਪਣੇ ਹਾਥ।
ਨਾਲੇ ਆਪਣੇ ਕਰ ਕਮਲਾਂ ਦੇ ਵਿੱਚੋਂ ਲਿਖੇ ਸ਼ਲੋਕ ਨੇ, ਨਾਲੇ ਗੋਬਿੰਦ ਰਾਏ ਮਹਾਰਾਜ ਕਹਿ ਕਹਿ ਰਹੇ ਨੇ, ਦਾਦੀ ਮਾਂ ਆਹ ਪੱਤਰਕਾ ਆਈ ਹੈ, ਪਿਤਾ ਜੀਆਂ ਨੇ ਲਿਖ ਕੇ ਭੇਜੀ ਹੈ।
ਭਣੇ ਸੰਦੇਸੇ ਹਮ ਤੁਮ ਸਾਥ।
ਮੇਰੇ ਲਈ ਤੁਹਾਡੇ ਲਈ ਇਹ ਸੁਨੇਹਾ ਭੇਜਿਆ ਹੈ।
ਸੰਗਤ ਬ੍ਰਤ ਉਪਦੇਸ ਬਤਾਇਓ।
ਸੰਗਤਾਂ ਦੇ ਲਈ ਵੀ ਉਪਦੇਸ਼ ਦਿੱਤਾ ਹੈ।
ਏ ਸਿੱਖ ਅਬ ਹੀ ਲੈ ਕਰ ਆਇਓ।
ਆ ਗੁਰਸਿੱਖ ਹੁਣੇ ਹੁਣੇ ਲੈ ਕੇ ਪਹੁੰਚਿਆ ਹੈ, ਇਉਂ ਗੋਬਿੰਦ ਰਾਏ ਮਹਾਰਾਜ ਜੀ ਦੱਸ ਰਹੇ ਨੇ।
ਇਮ ਕੈ ਪਿਖਿਓ ਮੇਵੜੇ ਔਰ।
ਇਉਂ ਕਹਿੰਦਿਆਂ ਹੋਇਆਂ ਜਿਹੜਾ ਮੇਵੜਾ ਅਰਦਾਸੀਆ ਗੁਰਸਿੱਖ ਮਹਾਰਾਜ ਦੀ ਹਜ਼ੂਰੀ 'ਚ, ਜਿਹਨੂੰ ਆਪਾਂ ਅੜਦਲੀ ਕਹਿ ਦਿੰਦੇ ਹਾਂ, ਇਹੋ ਮਹਾਰਾਜ ਦਾ ਉਸ ਸਮੇਂ ਮੇਵੜਾ ਸਿੱਖ ਕਹਿੰਦੇ ਸੀ ਪੁਰਾਣੇ ਸਮੇਂ 'ਚ, ਅਰਦਾਸੀਆ ਮੇਵੜਾ। ਇਹੋ ਪਾਤਸ਼ਾਹ ਨੇ ਮੇਵੜੇ ਸਿੱਖ ਨੂੰ ਕਿਹਾ ਹੈ। ਉਸ ਸਮੇਂ ਜੇ ਆਪਾਂ ਵਿਚਾਰ ਕਰੀਏ, ਕਿਉਂਕਿ ਭਾਈ ਮਤੀ ਦਾਸ, ਸਤੀ ਦਾਸ, ਭਾਈ ਦਿਆਲਾ ਜੀ ਇਹ ਮਹਾਰਾਜ ਦੇ ਕੋਲ ਸੀ, ਇਹ ਸ਼ਹੀਦੀਆਂ ਪਾ ਗਏ ਸੀ। ਤੇ ਭਾਈ ਜੇਠਾ ਜੀ, ਮਾਮਾ ਕਿਰਪਾਲ ਚੰਦ ਜੀਆਂ ਵਰਗੇ ਮਹਾਰਾਜ ਦੇ ਕੋਲ ਰਹਿ ਗਏ ਸੀ। ਇਸ ਤਰ੍ਹਾਂ ਇੱਕ ਗੁਰਸਿੱਖਾਂ ਨੂੰ ਮਹਾਰਾਜ ਨੇ ਇਹ ਪੱਤਰਕਾ ਦਿੱਤੀ ਹੈ, ਭਾਵ ਕਿ ਲਿਖੇ ਹੋਏ ਸ਼ਲੋਕ ਫੜਾਏ।
ਲਿਓ ਕਰ ਮੈਂ ਬਾਚੋ ਸਭ ਸ਼ੋਰ।
ਮਹਾਰਾਜ ਕਹਿਣ ਲੱਗੇ, ਲਓ ਆਪਣੇ ਹੱਥ ਵਿੱਚ ਫੜ ਕੇ ਸਿਰੇ ਤੋਂ ਸਾਰੇ ਸ਼ਲੋਕ ਸੁਣਾਓ।
ਮਾਨ ਹੁਕਮ ਤਨ ਪਠਿਓ ਸੁਨਾਇਓ।
ਅਰਦਾਸੀਏ ਸਿੱਖ ਨੇ ਸਤਿਗੁਰੂ ਗੋਬਿੰਦ ਰਾਏ ਮਹਾਰਾਜ ਜੀ ਦਾ ਹੁਕਮ ਮੰਨ ਕੇ ਸੁਣਾਉਣਾ ਕੀਤਾ ਹੈ,
ਸੰਗਤ ਪ੍ਰਤ ਜੈ ਪ੍ਰਥਮ ਬਤਾਇਓ।
ਜਿਹਦੇ ਵਿੱਚ ਸਭ ਤੋਂ ਪਹਿਲਾਂ ਉਣੰਜਾ ਸ਼ਲੋਕ, ਪਹਿਲੇ ਸ਼ਲੋਕ ਤੋਂ ਗੁਣ ਗੋਬਿੰਦ ਗਾਇਓ ਨਹੀਂ ਜਨਮ ਅਕਾਰਥ ਕੀਨ। ਇਹ ਉਣੰਜਾ ਸ਼ਲੋਕ ਮਹਾਰਾਜ ਨੇ ਸਮੁੱਚੀਆਂ ਸੰਗਤਾਂ ਨੂੰ ਸਿਧਾਂਤ ਰੱਖ ਕੇ ਉਪਦੇਸ਼ ਦਿੱਤਾ ਗੁਰਸਿੱਖਾਂ ਨੂੰ ਸਕੇ ਸਾਨੂੰ ਕਿਵੇਂ ਜੀਵਨ ਦੇ ਵਿੱਚ ਆਪਣਾ ਜੀਵਨ ਵਾਹਿਗੁਰੂ ਪਰਮੇਸ਼ਰ ਨਾਲ ਜੋੜਨਾ ਚਾਹੀਦਾ, ਕਿਹੜੇ ਕਰਤੱਵ ਕਰਨੇ ਚਾਹੀਦੇ ਨੇ। ਤੀਰਥ ਵਰਤ ਅਰ ਦਾਨ ਕਰ ਮਨ ਮੈਂ ਧਰੈ ਗੁਮਾਨ, ਨਾਨਕ ਨਿਹਫਲ ਜਾਤ ਤੇ ਜਿਉ ਕੁੰਚਰ ਇਸ਼ਨਾਨ। ਭੈ ਕਾਹੂ ਕੋ ਧੀਤ ਨ ਨਹਿ ਭੈ ਮਾਨ ਧਿਆਨ, ਕਹੈ ਨਾਨਕ ਸੁਨ ਰੀ ਮਨਾ ਗਿਆਨੀ ਤਾਹਿ ਬਖਾਨ। ਬੜੀ ਪਿਆਰੀ ਸ਼ਲੋਕ ਆਪ ਸੁਣਦੇ ਹੋ। ਇਉਂ ਮਹਾਰਾਜ ਨੇ ਫਿਰ ਇਹ ਮੇਵੜਾ ਦੇ ਸਿੱਖ ਸੁਣਾ ਰਿਹਾ ਹੈ, ਸਾਰੀ ਗੁਰਸਿੱਖ ਸੰਗਤ ਸੁਣ ਰਹੀ ਹੈ।
ਬਹੁ ਸ਼ਲੋਕ ਬੈਰਾਗ ਜਨਾਵੈ।
ਜਿਨ੍ਹਾਂ ਸ਼ਲੋਕਾਂ ਦੇ ਵਿੱਚ ਬੈਰਾਗ ਉਚਾਰਨ ਕੀਤਾ ਹੋਇਆ ਹੈ, ਮਨ ਦੇ ਅੰਦਰ ਬੈਰਾਗ ਪੈਦਾ ਹੋ ਜਾਂਦਾ। ਜੀ ਪਿਆਰ ਦੇ ਨਾਲ ਪੜ੍ਹੀਏ ਨਾ, ਪੂਰਾ ਮਨ ਖੁੱਭ ਜੇ ਤਾਂ ਅੱਖਾਂ ਦੇ ਵਿੱਚੋਂ ਪਾਣੀ ਚੋਣ ਲੱਗ ਜਾਂਦਾ। ਇੰਨੇ ਬਿਆ ਬੈਰਾਗਮਈ ਸ਼ਲੋਕ ਨੇ, ਸਾਰਾ ਜ਼ਿੰਦਗੀ ਦਾ ਨਕਸ਼ਾ ਇਨਸਾਨ ਦੇ ਸਾਹਮਣੇ ਆ ਜਾਂਦਾ ਹੈ। ਇੰਨੀ ਮਹਾਰਾਜ ਨੇ ਬਖਸ਼ਿਸ਼ ਕੀਤੀ ਹੈ ਇਹਨਾਂ ਸ਼ਲੋਕਾਂ ਦੇ ਵਿੱਚ। ਇਉਂ ਬੈਰਾਗਮਈ ਸ਼ਲੋਕ ਸੀ।
ਜਗ ਮੈਂ ਥਿਰ ਕੋ ਰੈਨ ਨ ਪਾਵੈ।
ਇਸ ਸੰਸਾਰ ਦੇ ਵਿੱਚ ਕੋਈ ਸਥਿਰ ਨਹੀਂ ਰਿਹਾ ਜੱਗ ਦੇ ਵਿੱਚ।
ਬੜੇ ਬੜੇ ਹੋਏ ਸਭ ਚੱਲ ਗਏ।
ਵੱਡੇ ਵੱਡੇ ਰਾਮਚੰਦਰ ਵਰਗੇ ਉਹ ਵੀ ਸਾਰੇ ਚੱਲ ਗਏ, ਚਲੇ ਗਏ ਨੇ ਸੰਸਾਰ ਤੋਂ।
ਰਾਮ ਕ੍ਰਿਸ਼ਨ ਅਵਤਾਰ ਜੇ ਭਏ।
ਰਾਮਚੰਦਰ ਹੋਏ, ਕ੍ਰਿਸ਼ਨ ਹੋਏ, ਉਹ ਵੀ ਤੁਰ ਗਏ ਨੇ।
ਪੁਨ ਲੱਛਣ ਭਾਖਿਓ ਬ੍ਰਹਮ ਗਿਆਨੀ।
ਫਿਰ ਬ੍ਰਹਮ ਗਿਆਨੀਆਂ ਦਾ ਲੱਛਣ ਕਿਹਾ ਹੈ, ਕਿਉਂਕਿ ਭੈ ਕਾਹੂ ਕੋ ਧੀਤ ਨ ਨਹਿ ਭੈ ਮਾਨਤ ਆਨ, ਕਹੈ ਨਾਨਕ ਸੁਨ ਰੇ ਮਨਾ ਗਿਆਨੀ ਤਾਹੇ ਬਖਾਣੇ।
ਗਿਆਨੀ ਤਾਹਿ।
ਬ੍ਰਹਮ ਗਿਆਨੀਆਂ ਦੀ ਪਦਵੀ ਮਹਾਰਾਜ ਨੇ ਬਿਆਨ ਕੀਤੀ,
ਤਨ ਮੈਂ ਹੰਤਾ ਜਿਨੋ ਨ ਮਾਨੀ।
ਜਿਨ੍ਹਾਂ ਨੇ ਤਨ ਸਰੀਰ ਦੇ ਵਿੱਚ ਹੰਕਾਰ ਨਹੀਂ ਮੰਨਿਆ,
ਨੈ ਕਿਸੂ ਤੇ ਪੈ ਉਰ ਪਾਵੈ।
ਕੋਈ ਕਿਸੇ ਤੋਂ ਭੈ ਨਹੀਂ ਮੰਨਦੇ ਹਨ ਬ੍ਰਹਮ ਗਿਆਨੀ।
ਆਪ ਔਰ ਨੈ ਤਰਾਸੁ ਪਾਵੈ।
ਹੋਰ ਕਿਸੇ ਨੂੰ ਡਰਾਉਂਦੇ ਵੀ ਨਹੀਂ ਹਨ, ਨਾ ਡਰਦੇ ਨੇ।
ਉਸਤਤ ਨਿੰਦਾ ਕੰਚਨ ਲੋਹ।
ਆ ਸੰਸਾਰ ਦੇ ਵਿੱਚ ਉਸਤਤੀ ਕਰਨੀ ਹੈ, ਨਿੰਦਿਆ ਕਰਨੀ ਹੈ, ਲੋਹਾ ਤੇ ਕੰਚਨ, ਕੰਚਨ ਲੋਹ ਸਮਾਨ, ਇਹੋ ਮਹਾਰਾਜ ਨੇ ਉਚਾਰਨ ਕੀਤਾ ਹੈ।
ਮਾਨ ਅਮਾਨ ਸਮਾਨੈ ਹੋਏ।
ਭਾਵ ਮਾਨ ਕਰਨਾ, ਅੰਬਾ ਅਪਮਾਨ ਹੋਣਾ, ਇਹਨੂੰ ਵੀ ਸਮਾਨ ਸਮਝਦੇ ਨੇ।
ਪੁਨ ਜਨਨੀ ਬਿਰਦਾ ਹਿਤ ਤੀਰ।
ਫੇਰ ਮਾਤਾ ਮਾਤਾ ਨਾਨਕੀ ਜੀਆਂ ਦੇ ਪ੍ਰਤੀ,
ਹੋਨਹਾਰ ਹੀ ਤਜਨ ਸ਼ਰੀਰ।
ਕਿਉਂਕਿ ਹੋਣਹਾਰ ਜਿਹੜੀ ਚਿੰਤਾ ਤਾ ਕੀ ਕੀਜੀਐ ਜੋ ਅਨਹੋਨੀ ਹੋਏ, ਇਹ ਮਾਰਗ ਸੰਸਾਰ ਕੋ ਨਾਨਕ ਥਿਰ ਨਹੀਂ ਕੋਈ।
ਨਾਨਕ
ਇਹ ਸ਼ਲੋਕ ਧੰਨ ਗੁਰੂ ਗੋਬਿੰਦ ਰਾਏ ਮਹਾਰਾਜ, ਮਾਤਾ ਨਾਨਕੀ ਜੀ, ਮਾਤਾ ਗੁਜਰੀ ਜੀ, ਗੁਰਸਿੱਖ ਨੇ, ਮਸੰਦ ਨੇ ਇਹ ਅਰਦਾਸੀਆ ਸਿੱਖ ਸ਼ਲੋਕ ਸੁਣਾ ਰਿਹਾ ਹੈ, ਸੁਣ ਰਹੇ ਹਨ।
ਜਾਂ ਤੇ ਉਚਿਤ ਨਾ ਚਿੰਤਾ ਕਰਨੀ।
ਇਸ ਕਰਕੇ ਉਚਿਤ ਯੋਗ ਨਹੀਂ ਹੈ ਕਿ ਚਿੰਤਾ ਕਰੀਏ।
ਸੁਪਨੇ ਜਗ ਕੀ ਮਮਤਾ ਬਰਨੀ।
ਇਸ ਜਗਤ ਦੀ ਜਿਹੜੀ ਮਮਤਾ ਹੈ ਸੁਪਨੇ ਦੀ ਨਿਆਈ ਹੈ,
ਜਿਸ ਕੀ ਆਦ ਅੰਤ ਤਿਸ ਹੋਏ।
ਕਿਉਂਕਿ ਜਿਹਦੀ ਆਦ ਹੈ, ਜੋ ਉਪਜਿਓ ਪੈਦਾ ਹੋਇਆ ਹੈ, ਸੋ ਭਾਵ ਕਿ ਸੋ ਬਿਨਸ ਹੈ, ਉਹਨੇ ਇੱਕ ਦਿਨ ਮਰਨਾ ਹੈ।
ਉਪਜਨ ਵਾਰੋ ਬਿਨਸਤ ਸੋਏ।
ਜਿਹੜਾ ਪੈਦਾ ਹੋਇਆ ਉਹਨੇ ਇੱਕ ਦਿਨ ਜ਼ਰੂਰ ਬਿਨਸ ਜਾਣਾ ਹੈ।
ਜਾਂ ਤੇ ਸਭ ਤਿਆਗੋ ਜੰਜਾਲ।
ਇਸ ਕਰਕੇ ਸਾਰੀ ਜੰਜਾਲ ਨੂੰ ਛੱਡ ਕੇ ਸੰਸਾਰ ਦੇ
ਸਾਸ ਸਾਸ ਹਰ ਪ੍ਰਭੂ ਸਮਾਲ।
ਸਵਾਸ ਸਵਾਸ ਕਰਕੇ ਉਸ ਵਾਹਿਗੁਰੂ ਪਰਮੇਸ਼ਰ ਨੂੰ ਹਿਰਦੇ 'ਚ ਸੰਭਾਲਣਾ, ਪਰਮਾਤਮਾ ਨੂੰ ਹਿਰਦੇ 'ਚ ਵਸਾਉਣਾ।
ਪੁੰਨ ਸਪੂਤ ਕੇ ਸੰਗ ਸੰਦੇਸ਼।
ਇਸ ਤਰ੍ਹਾਂ ਫਿਰ ਮਹਾਰਾਜ ਜੀਆਂ ਨੇ ਉਹ ਵੀ ਸ਼ਲੋਕ ਉਚਾਰਨ ਕੀਤਾ ਹੈ।
ਲਿਖਿਓ ਜੋ ਪਠਿਓ ਸੋ ਸੁਨਿਓ ਸੁਸੇਸ਼।
ਫਿਰ ਉਹ ਵੀ ਲਿਖਿਆ, ਕਿਉਂਕਿ ਬਲ ਛੁਟਕਿਓ ਬੰਧਨ ਪਰੇ ਕਛੂ ਨਾ ਹੋਤ ਉਪਾਇ, ਵਿਸ਼ੇਸ਼ਤਾ ਕਰਕੇ
ਗਨ ਸਲੋਜਾ ਪਠੇ ਸੁਨਾਏ।
ਸਾਰੇ ਸ਼ਲੋਕ ਜਦੋਂ ਪੜ੍ਹ ਕੇ ਸੁਣਾ ਦਿੱਤੇ ਗਏ,
ਸਭ ਕੇ ਲੋਚਨ ਜਲ ਭਰ ਆਏ।
ਸਾਰਿਆਂ ਦੇ ਨੇਤਰਾਂ 'ਚ ਜਲ ਵਗਣਾ ਸ਼ੁਰੂ ਹੋ ਜਾਂਦਾ ਹੈ। ਬੈਰਾਗਮਈ ਬੈਰਾਗ ਦੇ ਵਿੱਚ ਆ ਕੇ ਕਿਹੀ ਜਿਹੀ ਦਸ਼ਾ ਹੋਣੀ ਉਹਨਾਂ ਗੁਰਸਿੱਖਾਂ ਦੇ ਹਿਰਦਿਆਂ 'ਚ, ਕਿਵੇਂ ਪਪੀਹੀਆਂ ਰਾਹੀਂ ਤਰਸਦੇ ਹੋਣਗੇ ਕਿ ਸਤਿਗੁਰੂ ਮਹਾਰਾਜ ਦਿੱਲੀ ਗਏ ਹੋਏ ਨੇ, ਔਰੰਗਜ਼ੇਬ ਦੀ ਕੈਦ ਦੇ ਅੰਦਰ ਬੰਦ ਨੇ, ਮਹਾਰਾਜ ਨੇ ਅੰਮ੍ਰਿਤ ਰੂਪ ਬਾਣੀ ਉਚਾਰਨ ਕਰਕੇ ਭੇਜੀ ਹੈ। ਫਿਰ ਕਿੰਨਾ ਮਨ ਦੇ ਉੱਤੇ ਸੁਣ ਕੇ ਗੁਰਸਿੱਖਾਂ ਦੇ ਬੈਰਾਗ ਆਇਆ ਹੋਣਾ। ਸੋ ਇਸ ਤਰ੍ਹਾਂ ਸਾਰੇ ਬੈਰਾਗ ਦਸ਼ਾ ਦੇ ਵਿੱਚ ਪਰਮਾਤਮਾ ਗੁਰੂ ਦੇ ਪਿਆਰ ਵਿੱਚ ਭਿੱਜੇ ਹੋਏ ਨੇ।
ਭਏ ਮੌਨ ਕੁਛ ਕਹਿਓ ਨ ਜਾਈ।
ਸਾਰੇ ਚੁੱਪ ਨੇ ਗੁਰਸਿੱਖ, ਕੋਈ ਵੀ ਬੋਲ ਨਹੀਂ ਸਕਿਆ ਹੈ, ਬੋਲਣਾ ਕੀ ਸੀ, ਸਾਰੇ ਸੁੰਨ ਹੋ ਗਏ।
ਹਾਥ ਜੋਰ ਪੁਨ ਸਿਖ ਸੁਨਾਈ।
ਆਖਰ ਜਿਹੜਾ ਗੁਰਸਿੱਖ ਇਹ ਪੱਤਰ ਮਹਾਰਾਜ ਦੇ ਸ਼ਲੋਕ ਬਾਣੀ ਲੈ ਕੇ ਗਿਆ ਸੀ, ਉਹਨੇ ਹੱਥ ਜੋੜ ਕੇ ਬੇਨਤੀ ਕੀਤੀ,
ਸ਼੍ਰੀ ਮੁਖ ਤੇ ਮੋ ਪ੍ਰਤ ਫੁਰਮਾਏ।
ਆਖਿਆ, ਸੱਚੇ ਪਾਤਸ਼ਾਹ ਗੋਬਿੰਦ ਰਾਏ ਮਹਾਰਾਜ ਜੀਓ, ਸਤਿਗੁਰੂ ਪਾਤਸ਼ਾਹ ਜੀਆਂ ਨੇ ਮੈਨੂੰ ਹੁਕਮ ਕੀਤਾ ਹੈ,
ਸਾਹਿਬ ਜਾਦੇ ਨਿਕਟ ਪਠਾਏ।
ਆਪ ਜੀਆਂ ਕੋਲ ਭੇਜਿਆ ਹੈ।
ਪੁਨ ਉੱਤਰ ਲਿਖਵਾਵਨ ਕੀਜੈ।
ਇਹ ਕਿਹਾ ਕਿ ਸਾਹਿਬਜ਼ਾਦੇ ਕੋਲ ਜਾ ਕੇ ਬਾਣੀ ਸੁਣਾ ਕੇ ਇਸ ਬਾਣੀ ਦੇ ਵਿੱਚੋਂ ਜਿਹੜਾ ਸ਼ਲੋਕ ਹੈ ਉਹਨਾਂ ਕੋਲੋਂ ਉੱਤਰ ਲੈ ਕੇ ਆਉਣਾ, ਜਵਾਬ ਲੈ ਕੇ ਆਉਣਾ ਹੈ।
ਬਿਨਾ ਬਿਲਮ ਹਮ ਟਿਗ ਪਠ ਦੀਜੈ।
ਦੇਰੀ ਨਹੀਂ ਕਰਨੀ, ਬਿਨਾਂ ਬਿਨਾਂ ਦੇਰੀ ਤੋਂ ਸਾਡੇ ਕੋਲ ਪਹੁੰਚਣਾ ਹੈ। ਇਹ ਗੁਰਸਿੱਖ ਨੇ ਮਹਾਰਾਜ ਨੂੰ ਬੇਨਤੀ ਕੀਤੀ ਹੈ। ਸਾਧ ਸੰਗਤ ਜੀ, ਥੋੜ੍ਹਾ ਜਿਹਾ ਟਾਈਮ ਅਸੀਂ ਤਾਂ ਵੱਧ ਲਾਇਆ ਕਿਉਂਕਿ ਸਾਡੇ ਕੋਲ ਸਮਾਂ ਥੋੜ੍ਹਾ ਹੈ, ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਮਹਾਰਾਜ ਦਾ ਇਹ ਪ੍ਰਸੰਗ ਪੂਰਾ ਹੋ ਜਾਏ। ਅੱਜ ਨਹੀਂ ਬੱਚੇ ਕੀਰਤਨ ਕਰਦੇ ਹੁੰਦੇ ਨੇ, ਅਸੀਂ ਦਸ ਮਿੰਟ ਤਾਂ ਹੀ ਫਿਰ ਵੱਧ ਲਾਏ ਨੇ ਕਿਉਂਕਿ ਮਹਾਰਾਜ ਦਾ ਸ਼ਹੀਦੀ ਦਾ। ਹੁਣ ਸਤਿਗੁਰੂ ਗੋਬਿੰਦ ਰਾਏ ਮਹਾਰਾਜ ਜੀ ਆਪਣਾ ਸ਼ਲੋਕ ਲਿਖ ਕੇ ਭੇਜਣਗੇ। ਅਗਲਾ ਇਤਿਹਾਸ ਪਿਆਰ ਨਾਲ ਇਸੇ ਤਰ੍ਹਾਂ ਲੜੀਵਾਰ ਕੱਲ੍ਹ ਨੂੰ ਸੁਣਨਾ, ਕਿਉਂਕਿ ਵੀਹ ਤਰੀਕ ਤੱਕ ਹਾਂ ਅਸੀਂ ਇੱਕੀ ਨੂੰ ਤਾਂ ਅਸੀਂ ਦੋ ਵਜੇ ਇੱਥੋਂ ਰਵਾਨਗੀ ਹੋ ਜਾਣੀ ਆ ਮਹਾਰਾਜ ਦੇ ਹੁਕਮ 'ਚ, ਕਿਉਂਕਿ ਜਿੱਥੇ ਜਿੱਥੇ ਚੋਖ ਲਾਰੀ ਹੈ ਚੁਗਦਾ ਹੈ ਇਨਸਾਨ। ਸੋ ਇਸ ਤਰ੍ਹਾਂ ਪਿਆਰ ਦੇ ਨਾਲ ਆਪ ਸੰਗਤਾਂ ਧੰਨਤਾ ਦੇ ਯੋਗ ਜੋ ਆਨੰਦ ਮਾਣਦੇ ਹੋ, ਲਾਹਾ ਲੈਂਦੇ ਹੋ। ਸੋ ਆਓ ਪੰਕਤੀਆਂ ਸਰਵਣ ਕਰਕੇ ਫਤਿਹ ਪ੍ਰਵਾਨ ਕਰਨੀ।
ਪੁਨ ਉੱਤਰ ਲਿਖਵਾਵਨ ਕੀਜੈ। ਬਿਨਾ ਬਿਲਮ ਹਮ ਟਿਗ ਪਠ ਦੀਜੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।